ਹਰੇਕ ਸਾਲ ਕਿਸਾਨ ਕਣਕ ਅਤੇ ਆਲੂਆਂ ਦੀ ਬਿਜਾਈ ਕਰਨ ਤੋਂ ਪਹਿਲਾਂ ਡੀਏਪੀ ਦੀ ਵਰਤੋਂ ਕਰਦੇ ਹਨ। ਬਿਜਾਈ ਕਰਨ ਤੋਂ ਪਹਿਲਾਂ ਡੀਏਪੀ ਲਈ ਖੱਜਲ ਖੁਆਰ ਹੋਣਾ ਪੈਂਦਾ ਹੈ। ਹੁਣ ਕਣਕ ਬੀਜਣ ਵਿੱਚ ਡੇਢ ਮਹੀਨਾ ਰਹਿ ਗਿਆ ਹੈ, ਸਰਕਾਰ ਡੀਏਪੀ ਦਾ ਪੂਰਾ ਪ੍ਰਬੰਧ ਕਰੇ। ਝੋਨੇ ਦੀ ਕਟਾਈ Punjab ਦੇ ਵਿੱਚ ਕੁਝ ਦਿਨਾਂ ਤੋਂ ਬਾਅਦ ਸ਼ੁਰੂ ਹੋਣ ਵਾਲੀ ਹੈ, ਪਰ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਹੈ। ਸ਼ਬਦਾਂ ਦਾ ਪ੍ਰਗਟਾਵਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹਰਨੇਕ ਸਿੰਘ ਭੱਲਮਾਜਰਾ ਨੇ ਮੰਗ ਪੱਤਰ ਦੇਣ ਤੋਂ ਬਾਅਦ ਕੀਤਾ ਹੈ। ਗੱਲਬਾਤ ਕਰਦਿਆਂ ਉਹਨਾਂ ਨੇ ਮੰਗ ਕੀਤੀ ਕਿ ਡੀਏਪੀ ਦੀ ਪੂਰਤੀ ਨਾ ਹੋਣ ਕਾਰਨ ਕਿਸਾਨ ਖੱਜਲ ਖੁਆਰ ਹੋ ਰਹੇ ਨੇ ਤੇ ਹੁਣ ਕਣਕ ਬੀਜਣ ਵਿੱਚ ਡੇਢ ਮਹੀਨਾ ਰਹਿ ਗਿਆ ਹੈ ਅਤੇ ਆਲੂਆਂ ਦੀ ਬਿਜਾਈ Punjab ਵਿੱਚ ਸ਼ੁਰੂ ਹੋਣ ਵਾਲੀ ਹੈ, ਇਸ ਲਈ ਸਰਕਾਰ ਡੀਏਪੀ ਦਾ ਪੂਰਾ ਪ੍ਰਬੰਧ ਕਰੇ। ਝੋਨੇ ਦੀ ਕਟਾਈ Punjab ਦੇ ਵਿੱਚ ਕੁਝ ਦਿਨਾਂ ਤੋਂ ਬਾਅਦ ਸ਼ੁਰੂ ਹੋਣ ਵਾਲੀ ਹੈ, ਪਰ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਹੈ। Punjab ਦੇ ਗੋਦਾਮ ਚੌਲਾਂ ਨਾਲ ਭਰੇ ਹੋਏ ਹਨ, ਇੱਥੇ ਤੱਕ ਕਿ ਸੈਲਰਾਂ ਦੇ ਵਿੱਚ ਵੀ ਪਿਛਲੇ ਸਾਲ ਦੇ ਚੌਲ ਪਏ ਹਨ। ਸੈਲਰ ਮਾਲਕ ਨੇ ਹੜਤਾਲ ਕੀਤੀ ਹੋਈ ਹੈ। ਸਰਕਾਰ ਦਾ ਇਸ ਗੱਲ ਵੱਲ ਕੋਈ ਵੀ ਧਿਆਨ ਨਹੀਂ। ਅੱਜ ਮੰਗ ਕੀਤੀ ਗਈ ਹੈ ਕਿ ਸੈਲਰ ਮਾਲਕਾਂ ਦੀ ਸਰਕਾਰ ਗੱਲ ਸੁਣੇ ਅਤੇ ਉਹਨਾਂ ਦੀ ਸਮੱਸਿਆ ਨੂੰ ਹੱਲ ਕਰੇ, ਤਾਂ ਜੋ ਕਿਸਾਨ ਮੰਡੀਆਂ ਵਿੱਚ ਖੱਜਲ ਖੁਆਰ ਨਾ ਹੋਣ ਅਤੇ ਜੋ Punjab ਦੇ ਗੋਦਾਮਾਂ ਵਿੱਚ ਚੌਲ ਪਏ ਹਨ ਉਸ ਨੂੰ ਚੁੱਕਿਆ ਜਾਵੇ ਅਤੇ ਮੰਡੀਆਂ ਦੇ ਵਿੱਚ ਖਰੀਦ ਦੇ ਪੁਖਤਾ ਪ੍ਰਬੰਧ ਕੀਤੇ ਜਾਣ, ਤਾਂ ਜੋ ਕਿਸਾਨ ਮੰਡੀਆਂ ਵਿੱਚ ਖੱਜਲ ਖੁਆਰ ਨਾ ਹੋਵੇ।
ਅੱਜ ਅਸੀਂ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਡੀਏਪੀ ਦੇ ਪ੍ਰਬੰਧ ਬਾਰੇ ਅਤੇ ਝੋਨੇ ਦੀ ਖਰੀਦ ਦੇ ਪ੍ਰਬੰਧ ਬਾਰੇ, ਕਿਉਂਕਿ ਪਿਛਲੀ ਵਾਰੀ ਵੀ ਸ਼ੈਲਰ ਮਾਲਕਾਂ ਨੇ ਹੜਤਾਲ ਕਰਤੀ ਸੀ, ਕਿਸਾਨ ਹੈਰਾਨ ਹੁੰਦਾ ਰਿਹਾ। ਇਸ ਕਰਕੇ ਅਸੀਂ ਮੈਡਮ ਨੂੰ ਅੱਜ ਮੰਗ ਪੱਤਰ ਦਿੱਤਾ, ਜੋ ਸ਼ੈਲਰ ਮਾਲਕਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ ਅਤੇ ਉਹਨਾਂ ਦੀ ਸੁਣੀ ਜਾਵੇ। ਜੋ Punjab ਦੇ ਵਿੱਚ ਸ਼ੈਲਰਾਂ ਦੇ ਵਿੱਚ ਚੌਲ ਪਏ ਆ ਜਾਂ Punjab ਦੇ ਗੋਦਾਮਾਂ ਜਿਹੜੇ ਨੇ ਉਹ ਚੌਲਾਂ ਨਾਲ ਭਰੇ ਪਏ ਨੇ, ਉਹਨਾਂ ਨੂੰ ਚੌਲਾਂ ਨੂੰ ਚੱਕਿਆ ਜਾਵੇ ਤਾਂ ਜੋ ਜਿਹੜਾ ਕਿਸਾਨ ਆ, ਕਿਉਂਕਿ ਜਿਹੜੀ ਖਰੀਦ ਆ ਉਹ ਇੱਕ ਤਰੀਕ ਤੋਂ ਸ਼ੁਰੂ ਹੋ ਜਾਣੀ ਆ, ਝੋਨੇ ਦੀ ਵਢਾਈ ਵੀ ਦਸ ਕੁ ਦਿਨ ਤੋਂ ਸਟਾਰਟ ਹੋ ਜਾਣੀ ਆ, ਜਿਹੜਾ ਕਿਸਾਨ ਆ ਉਹ ਮੰਡੀਆਂ ਦੇ ਵਿੱਚ ਹੈਰਾਨ ਨਾ ਹੋਵੇ। ਅਤੇ ਜੋ ਆਲੂਆਂ ਦੀ ਬਿਜਾਈ ਸ਼ੁਰੂ ਹੋ ਚੁੱਕੀ ਆ ਅਤੇ ਝੋ ਜਿਹੜੀ ਕਣਕ ਦੀ ਬਿਜਾਈ ਆ ਉਹ ਡੇਢ ਕੁ ਮਹੀਨੇ ਤੋਂ ਸ਼ੁਰੂ ਹੋ ਜਾਣੀ ਆ, ਡੀਏਪੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ।
ਜੇਕਰ ਨਹੀਂ ਹੁੰਦਾ ਤਾਂ ਫਿਰ ਅਗਲੀ ਰਣਨੀਤੀ?
ਦੇਖੋ, ਅਗਲੀ ਰਣਨੀਤੀ ਕਿਸਾਨ ਜਥੇਬੰਦੀਆਂ ਦੀ ਕੀ ਹੁੰਦੀ ਆ, ਫਿਰ ਅਸੀਂ ਜੇ ਇਹ ਦੋਨੇ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਨਹੀਂ ਜਾਂਦੀਆਂ ਤਾਂ ਅਸੀਂ ਇਹ ਤੇ ਕੋਈ ਸਖਤ ਪ੍ਰੋਗਰਾਮ ਦੇਵਾਂਗੇ ਜੀ।
ਮੈਂ ਹਰਨੇਕ ਸਿੰਘ ਭੱਲਮਾਜਰਾ, ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ ਬੋਲ ਰਿਹਾ। ਅੱਜ ਅਸੀਂ ਡੀ ਸਾਹਿਬ ਨੂੰ ਮਿਲੇ ਹਾਂ ਡੀਏਪੀ ਦੇ ਸੰਬੰਧ ਦੇ ਵਿੱਚ ਔਰ ਮੰਡੀਆਂ ਦੇ ਪ੍ਰਬੰਧ ਦੇ ਵਿੱਚ। ਡੀ ਸੀ ਸਾਹਿਬ ਨੇ ਸਾਨੂੰ ਵਧੀਆ ਭਰੋਸਾ ਦਿੱਤਾ ਵੀ ਅਸੀਂ ਮੌਕੇ 'ਤੇ ਤੁਹਾਨੂੰ ਕੋਈ ਹੈਰਾਨੀ ਨਹੀਂ ਹੋਣ ਦੇਵਾਂਗੇ। ਅੱਗੇ ਦੇਖਦੇ ਹਾਂ ਵੀ ਕੀ ਕਿਹੋ ਜਿਹਾ ਸਮਾਂ ਆਉਂਦਾ, ਫਿਰ ਨਹੀਂ ਸਾਨੂੰ ਜੋ ਕੁਛ ਕਰਦੇ ਅੱਗੇ ਉਹ ਸਾਨੂੰ ਉਹ ਨਾ ਕਰਨਾ ਪਏ। ਵੈਸੇ ਪਹਿਲਾਂ ਉਹਨਾਂ ਨੂੰ ਸੂਚਿਤ ਕਰਨਾ ਹੈ ਮਹਿਕਮੇ ਨੂੰ ਵੀ ਨਾ ਕਿਸੇ ਨੂੰ ਹੈਰਾਨੀ ਆਵੇ, ਨਾ ਪ੍ਰਸ਼ਾਸਨ ਹੈਰਾਨ ਹੋਵੇ, ਨਾ ਕਿਸਾਨ ਹੈਰਾਨ ਹੋਵੇ, ਨਾ ਲੋਕ ਪਰੇਸ਼ਾਨ ਹੋਣ। ਜੇ ਅਸੀਂ ਧਰਨਾ ਲਾਉਂਦੇ ਤਾਂ ਫਿਰ ਲੋਕ ਪਰੇਸ਼ਾਨ ਹੁੰਦੇ ਨੇ, ਉਹ ਰਸਤੇ ਅਸੀਂ ਪੈਣਾ ਨਹੀਂ ਚਾਹੁੰਦੇ, ਤਾਂ ਕਿ ਪਹਿਲਾਂ ਹੀ ਪ੍ਰਬੰਧ ਹੋ ਜਾਣ, ਚੰਗੀ ਗੱਲ ਹੈ।
ਹਰੇਕ ਸਾਲ ਕਿਸਾਨ ਕਣਕ ਅਤੇ ਆਲੂਆਂ ਦੀ ਬਿਜਾਈ ਕਰਨ ਤੋਂ ਪਹਿਲਾਂ ਡੀਏਪੀ ਦੀ ਵਰਤੋਂ ਕਰਦੇ ਹਨ। ਬਿਜਾਈ ਕਰਨ ਤੋਂ ਪਹਿਲਾਂ ਡੀਏਪੀ ਲਈ ਖੱਜਲ ਖੁਆਰ ਹੋਣਾ ਪੈਂਦਾ ਹੈ। ਹੁਣ ਕਣਕ ਬੀਜਣ ਵਿੱਚ ਡੇਢ ਮਹੀਨਾ ਰਹਿ ਗਿਆ ਹੈ। ਸਰਕਾਰ ਡੀਏਪੀ ਦਾ ਪੂਰਾ ਪ੍ਰਬੰਧ ਕਰੇ। ਝੋਨੇ ਦੀ ਕਟਾਈ Punjab ਦੇ ਵਿੱਚ ਕੁਝ ਦਿਨਾਂ ਤੋਂ ਬਾਅਦ ਸ਼ੁਰੂ ਹੋਣ ਵਾਲੀ ਹੈ, ਪਰ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਹੈ। ਸ਼ਬਦਾਂ ਦਾ ਪ੍ਰਗਟਾਵਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹਰਨੇਕ ਸਿੰਘ ਭੱਲਮਾਜਰਾ ਨੇ ਮੰਗ ਪੱਤਰ ਦੇਣ ਤੋਂ ਬਾਅਦ ਕੀਤਾ ਹੈ। ਗੱਲਬਾਤ ਕਰਦਿਆਂ ਉਹਨਾਂ ਨੇ ਮੰਗ ਕੀਤੀ ਕਿ ਡੀਏਪੀ ਦੀ ਪੂਰਤੀ ਨਾ ਹੋਣ ਕਾਰਨ ਕਿਸਾਨ ਖੱਜਲ ਖੁਆਰ ਹੋ ਰਹੇ ਨੇ ਤੇ ਹੁਣ ਕਣਕ ਬੀਜਣ ਵਿੱਚ ਡੇਢ ਮਹੀਨਾ ਰਹਿ ਗਿਆ ਹੈ ਅਤੇ ਆਲੂਆਂ ਦੀ ਬਿਜਾਈ Punjab ਵਿੱਚ ਸ਼ੁਰੂ ਹੋਣ ਵਾਲੀ ਹੈ। ਇਸ ਲਈ ਸਰਕਾਰ ਡੀਏਪੀ ਦਾ ਪੂਰਾ ਪ੍ਰਬੰਧ ਕਰੇ। ਝੋਨੇ ਦੀ ਕਟਾਈ Punjab ਦੇ ਵਿੱਚ ਕੁਝ ਦਿਨਾਂ ਤੋਂ ਬਾਅਦ ਸ਼ੁਰੂ ਹੋਣ ਵਾਲੀ ਹੈ, ਪਰ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਹੈ। Punjab ਦੇ ਗੋਦਾਮ ਚੌਲਾਂ ਨਾਲ ਭਰੇ ਹੋਏ ਹਨ। ਇੱਥੇ ਤੱਕ ਕਿ ਸੈਲਰਾਂ ਦੇ ਵਿੱਚ ਵੀ ਪਿਛਲੇ ਸਾਲ ਦੇ ਚੌਲ ਪਏ ਹਨ। ਸੈਲਰ ਮਾਲਕ ਨੇ ਹੜਤਾਲ ਕੀਤੀ ਹੋਈ ਹੈ। ਸਰਕਾਰ ਦਾ ਇਸ ਗੱਲ ਵੱਲ ਕੋਈ ਵੀ ਧਿਆਨ ਨਹੀਂ। ਅੱਜ ਮੰਗ ਕੀਤੀ ਗਈ ਹੈ ਕਿ ਸੈਲਰ ਮਾਲਕਾਂ ਦੀ ਸਰਕਾਰ ਗੱਲ ਸੁਣੇ ਅਤੇ ਉਹਨਾਂ ਦੀ ਸਮੱਸਿਆ ਨੂੰ ਹੱਲ ਕਰੇ, ਤਾਂ ਜੋ ਕਿਸਾਨ ਮੰਡੀਆਂ ਵਿੱਚ ਖੱਜਲ ਖੁਆਰ ਨਾ ਹੋਣ ਅਤੇ ਜੋ Punjab ਦੇ ਗੋਦਾਮਾਂ ਵਿੱਚ ਚੌਲ ਪਏ ਹਨ ਉਸ ਨੂੰ ਚੁੱਕਿਆ ਜਾਵੇ ਅਤੇ ਮੰਡੀਆਂ ਦੇ ਵਿੱਚ ਖਰੀਦ ਦੇ ਪੁਖਤਾ ਪ੍ਰਬੰਧ ਕੀਤੇ ਜਾਣ, ਤਾਂ ਜੋ ਕਿਸਾਨ ਮੰਡੀਆਂ ਵਿੱਚ ਖੱਜਲ ਖੁਆਰ ਨਾ ਹੋਵੇ।
ਅੱਜ ਅਸੀਂ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਡੀਏਪੀ ਦੇ ਪ੍ਰਬੰਧ ਬਾਰੇ ਅਤੇ ਝੋਨੇ ਦੀ ਖਰੀਦ ਦੇ ਪ੍ਰਬੰਧ ਬਾਰੇ, ਕਿਉਂਕਿ ਪਿਛਲੀ ਵਾਰੀ ਵੀ ਸ਼ੈਲਰ ਮਾਲਕਾਂ ਨੇ ਹੜਤਾਲ ਕਰਤੀ ਸੀ, ਕਿਸਾਨ ਹੈਰਾਨ ਹੁੰਦਾ ਰਿਹਾ। ਇਸ ਕਰਕੇ ਅਸੀਂ ਮੈਡਮ ਨੂੰ ਅੱਜ ਮੰਗ ਪੱਤਰ ਦਿੱਤਾ, ਜੋ ਸ਼ੈਲਰ ਮਾਲਕਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ ਅਤੇ ਉਹਨਾਂ ਦੀ ਸੁਣੀ ਜਾਵੇ। ਜੋ Punjab ਦੇ ਵਿੱਚ ਸ਼ੈਲਰਾਂ ਦੇ ਵਿੱਚ ਚੌਲ ਪਏ ਆ ਜਾਂ Punjab ਦੇ ਗੋਦਾਮਾਂ ਜਿਹੜੇ ਨੇ ਉਹ ਚੌਲਾਂ ਨਾਲ ਭਰੇ ਪਏ ਨੇ, ਉਹਨਾਂ ਨੂੰ ਚੌਲਾਂ ਨੂੰ ਚੱਕਿਆ ਜਾਵੇ ਤਾਂ ਜੋ ਜਿਹੜਾ ਕਿਸਾਨ ਆ, ਕਿਉਂਕਿ ਜਿਹੜੀ ਖਰੀਦ ਆ ਉਹ ਇੱਕ ਤਰੀਕ ਤੋਂ ਸ਼ੁਰੂ ਹੋ ਜਾਣੀ ਆ, ਝੋਨੇ ਦੀ ਵਢਾਈ ਵੀ ਦਸ ਕੁ ਦਿਨ ਤੋਂ ਸਟਾਰਟ ਹੋ ਜਾਣੀ ਆ, ਜਿਹੜਾ ਕਿਸਾਨ ਆ ਉਹ ਮੰਡੀਆਂ ਦੇ ਵਿੱਚ ਹੈਰਾਨ ਨਾ ਹੋਵੇ। ਅਤੇ ਜੋ ਆਲੂਆਂ ਦੀ ਬਿਜਾਈ ਸ਼ੁਰੂ ਹੋ ਚੁੱਕੀ ਆ ਅਤੇ ਝੋ ਜਿਹੜੀ ਕਣਕ ਦੀ ਬਿਜਾਈ ਆ ਉਹ ਡੇਢ ਕੁ ਮਹੀਨੇ ਤੋਂ ਸ਼ੁਰੂ ਹੋ ਜਾਣੀ ਆ, ਡੀਏਪੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ।
ਜੇਕਰ ਨਹੀਂ ਹੁੰਦਾ ਤਾਂ ਫਿਰ ਅਗਲੀ ਰਣਨੀਤੀ?
ਦੇਖੋ, ਅਗਲੀ ਰਣਨੀਤੀ ਕਿਸਾਨ ਜਥੇਬੰਦੀਆਂ ਦੀ ਕੀ ਹੁੰਦੀ ਆ, ਫਿਰ ਅਸੀਂ ਜੇ ਇਹ ਦੋਨੇ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਨਹੀਂ ਜਾਂਦੀਆਂ ਤਾਂ ਅਸੀਂ ਇਹ ਤੇ ਕੋਈ ਸਖਤ ਪ੍ਰੋਗਰਾਮ ਦੇਵਾਂਗੇ ਜੀ।
ਮੈਂ ਹਰਨੇਕ ਸਿੰਘ ਭੱਲਮਾਜਰਾ, ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ ਬੋਲ ਰਿਹਾ। ਅੱਜ ਅਸੀਂ ਡੀ ਸਾਹਿਬ ਨੂੰ ਮਿਲੇ ਹਾਂ ਡੀਏਪੀ ਦੇ ਸੰਬੰਧ ਦੇ ਵਿੱਚ ਔਰ ਮੰਡੀਆਂ ਦੇ ਪ੍ਰਬੰਧ ਦੇ ਵਿੱਚ। ਡੀ ਸਾਹਿਬ ਨੇ ਸਾਨੂੰ ਵਧੀਆ ਭਰੋਸਾ ਦਿੱਤਾ ਵੀ ਅਸੀਂ ਮੌਕੇ ਤੇ ਤੁਹਾਨੂੰ ਕੋਈ ਹੈਰਾਨੀ ਨਹੀਂ ਹੋਣ ਦੇਵਾਂਗੇ। ਅੱਗੇ ਦੇਖਦੇ ਹਾਂ ਵੀ ਕੀ ਕਿਹਾ ਜਿਹਾ ਸਮਾਂ ਆਉਂਦਾ, ਫਿਰ ਨਹੀਂ ਸਾਨੂੰ ਜੋ ਕੁਛ ਕਰਦੇ ਅੱਗੇ ਉਹ ਸਾਨੂੰ ਉਹ ਨਾ ਕਰਨਾ ਪਏ। ਵੈਸੇ ਪਹਿਲਾਂ ਉਹਨਾਂ ਨੂੰ ਸੂਚਿਤ ਕਰਨਾ ਹੈ ਮਹਿਕਮੇ ਨੂੰ ਵੀ ਨਾ ਕਿਸੇ ਨੂੰ ਹੈਰਾਨੀ ਆਵੇ, ਨਾ ਪ੍ਰਸ਼ਾਸਨ ਹੈਰਾਨ ਹੋਵੇ, ਨਾ ਕਿਸਾਨ ਹੈਰਾਨ ਹੋਵੇ, ਨਾ ਲੋਕ ਪਰੇਸ਼ਾਨ ਹੋਣ। ਜੇ ਅਸੀਂ ਧਰਨਾ ਲਾਉਂਦੇ ਤਾਂ ਫਿਰ ਲੋਕ ਪਰੇਸ਼ਾਨ ਹੁੰਦੇ ਨੇ, ਉਹ ਰਸਤੇ ਅਸੀਂ ਪੈਣਾ ਨਹੀਂ ਚਾਹੁੰਦੇ, ਤਾਂ ਕਿ ਪਹਿਲੇ ਹੀ ਪ੍ਰਬੰਧ ਹੋ ਜਾਣ, ਚੰਗੀ ਗੱਲ ਹੈ।